ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਮੇਰਾ ਨਾਮ ਪਰਮਜੀਤ ਕੌਰ ਸ਼ੇਰਗਿੱਲ ਹੈ। ਜਿਸ ਘਰ ਨੂੰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣਾ ਘਰ ਕਿਹਾ, ਉਸ ਘਰ ਦੀ ਮੈਂ ਬੇਟੀ ਹਾਂ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉੱਨੀਵੀਂ ਸਦੀ ਦੇ ਮਹਾਨ ਤਪਸਵੀ, ਬ੍ਰਹਮਵੇਤੇ, ਮਹਾਨ ਯੁੱਗ ਪੁਰਸ਼ ਹੋਏ ਹਨ। ਆਪ ਜੀ ਦਾ ਜਨਮ ਆਪ ਜੀ ਦੇ ਨਾਨਕਾ ਪਿੰਡ ਬੱਲੋਵਾਲ ਵਿਖੇ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਹੋਇਆ। ਆਪ ਜੀ ਦਾ ਜੱਦੀ ਪਿੰਡ ਮੰਨਣਹਾਨਾ ਸੀ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਮੰਗਲਦਾਸ ਜੀ ਅਤੇ ਆਪ ਜੀ ਮਾਤਾ ਜੀ ਦਾ ਨਾਮ ਬੀਬੀ ਸਾਹਿਬ ਦੇਵੀ ਜੀ ਸੀ। ਮਹਾਰਾਜ ਜੀ ਦੀ ਉਸਤਤ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਹੀ ਦੂਰ ਦੁਰਾਡੇ ਤੱਕ ਪਹੁੰਚ ਚੁੱਕੀ ਸੀ। ਸਾਰੇ ਆਲੇ ਦੁਆਲੇ ਉਹਨਾਂ ਦੇ ਸੇਵਕ ਫੈਲ ਚੁੱਕੇ ਸਨ। ਸਾਡੇ ਕੋਲ ਹੀ ਪਿੰਡ ਹੈ ਰਾਏਪੁਰ ਡੱਬਾ। ਇੱਥੇ ਦੇ ਸਰਦਾਰ ਹਾਕਮ ਸਿੰਘ ਮਹਾਰਾਜ ਜੀ ਦੇ ਬਹੁਤ ਵੱਡੇ ਸ਼ਰਧਾਲੂ ਸਨ। ਆਪ ਨੇ ਖੇਤਾਂ ਵਿੱਚ ਬੇਲਣਾ ਚਲਾਇਆ ਹੋਇਆ ਸੀਗਾ। ਪੋਹ ਮਾਘ ਦੇ ਦਿਨ ਸੀ, ਠੰਡਾਂ ਬਹੁਤ ਸੀਗੀਆਂ। ਸਾਰੇ ਲੋਕ ਆਪਣੇ ਘਰਾਂ ਵਿੱਚ ਲੁਕੇ ਪਏ ਸੀ, ਜਾਨਵਰ ਠੱਠਾ ਠੱਠ ਕਰਦੇ ਫਿਰਦੇ ਸੀ ਤੇ ਇਹੋ ਜਿਹੇ ਮੌਸਮ ਦੇ ਵਿੱਚ ਮਹਾਰਾਜ ਉਹਨਾਂ ਦੇ ਤੜਕੇ ਹੀ ਜਾ ਕੇ ਖੂਹ 'ਤੇ ਪਹੁੰਚ ਗਏ। ਉਹ ਉਹਨਾਂ ਨੇ ਬੇਲਣਾ ਚਲਾਇਆ ਸੀਗਾ ਤੇ ਮਹਾਰਾਜ ਨੂੰ ਕਹਿੰਦੇ ਕਿ ਮਹਾਰਾਜ, ਤੁਹਾਨੂੰ ਮੈਂ ਕਿੱਥੇ ਬਿਠਾਵਾਂ? ਫਿਰ ਉਹਨੇ ਮੰਜੀ ਡਾਹ ਦਿੱਤੀ, ਮਹਾਰਾਜ ਨੂੰ ਉੱਤੇ ਮੰਜੀ ਤੇ ਬਿਠਾ ਲਿਆ। ਉਹਨੂੰ ਚਾਅ ਦੇ ਵਿੱਚ ਸਮਝ ਨਹੀਂ ਸੀ ਲੱਗਦੀ ਕਿ ਮੈਂ ਕੀ ਕਰਾਂ, ਮਹਾਰਾਜ ਨੂੰ ਕੀ ਛਕਾਵਾਂ। ਕਹਿੰਦਾ, ਮਹਾਰਾਜ ਰਸ ਪੀ ਲਓ। ਮਹਾਰਾਜ ਕਹਿੰਦੇ, ਨਹੀਂ, ਮੈਂ ਰਸ ਨਹੀਂ ਪੀਣੀ, ਤੁਸੀਂ ਆਪਣਾ ਕੰਮ ਕਰਦੇ ਰਹੋ। ਕਹਿੰਦਾ, ਅੱਗ ਬਾਲ ਦੇਵਾਂ ਮਹਾਰਾਜ, ਠੰਡ ਬਹੁਤ ਹੈ। ਮਹਾਰਾਜ ਕਹਿੰਦੇ, ਨਹੀਂ, ਮੈਨੂੰ ਕੋਈ ਠੰਡ ਨਹੀਂ ਹੈ, ਤੁਸੀਂ ਆਪਣਾ ਕੰਮ ਕਰੋ। ਫਿਰ ਥੋੜ੍ਹਾ ਜਿਹਾ ਦਿਨ ਦਾ ਚੜ੍ਹਾਅ ਹੋ ਗਿਆ ਤੇ ਉਹਨਾਂ ਦਾ ਬੇਟਾ ਜਿਹੜਾ ਸੀਗਾ ਕਰਮ ਸਿੰਘ, ਉਹ ਧਾਰ ਚੋ ਕੇ ਬਾਲਟੀ ਦੁੱਧ ਦੀ ਲੈ ਕੇ ਆ ਗਿਆ। ਮਹਾਰਾਜ ਨੂੰ ਛਕਣ ਦੀ ਬੇਨਤੀ ਕੀਤੀ, ਕਹਿੰਦਾ ਛਕ ਲਓ। ਮਹਾਰਾਜ ਕਹਿੰਦੇ, ਮੈਂ ਨਹੀਂ ਛਕਣਾ। ਉਹ ਜਿਹੜੀ ਰਸ ਵਾਲੀ ਮੱਟੀ ਸੀ ਜਿਹਦੇ ਵਿੱਚ ਰਸ ਕੱਢਦੇ ਸੀਗੇ, ਉਹ ਕਹਿੰਦੇ ਕਿ ਇਹਦੇ ਵਿੱਚ ਹੀ ਪਾ ਦਿਓ। ਤੇ ਉਹਨਾਂ ਨੇ ਉਹ ਜਿਹੜਾ ਦੁੱਧ ਸੀਗਾ ਉਸੇ ਮੱਟੀ ਦੇ ਵਿੱਚ ਪਾ ਦਿੱਤਾ। ਦਿਨ ਚੜ੍ਹਿਆ, ਲੋਕਾਂ ਨੂੰ ਪਤਾ ਲੱਗਣ ਲੱਗ ਪਿਆ ਕਿ ਰਾਜਾ ਸਾਹਿਬ ਜੀ ਆਏ ਹੋਏ ਆ। ਸਾਰੇ ਜਾਣੇ ਮਹਾਰਾਜ ਦੇ ਦਰਸ਼ਨਾਂ ਨੂੰ ਆਉਣ ਲੱਗ ਪਏ। ਜਿੱਥੇ ਜਿੱਥੇ ਮਹਾਰਾਜ ਬੈਠਦੇ ਸੀ ਨਾ, ਲੋਕ ਛਿੱਪ ਵਾਂਗੂ ਆ ਜਾਂਦੇ ਸੀ ਸਾਰੇ ਜਾਣੇ ਮਹਾਰਾਜ ਦੇ ਦਰਸ਼ਨਾਂ ਕਰਨ ਵਾਸਤੇ। ਫਿਰ ਮਹਾਰਾਜ ਨੇ ਜਿੰਨੇ ਜਾਣੇ ਆਏ ਗਏ ਸਾਰਿਆਂ ਨੂੰ ਕਹਿੰਦੇ ਕਿ ਇਹਨਾਂ ਨੂੰ ਛਕਾਓ। ਰਸ ਦੁੱਧ ਪਾਇਆ ਸੀ ਨਾ, ਕਹਿੰਦੇ ਸਾਰਿਆਂ ਨੂੰ ਛਕਾਓ। ਕਹਿੰਦੇ ਉਹ ਰਸ ਵਾਲੀ ਜਿਹੜੀ ਮੱਟੀ ਉਹਨੂੰ ਮੁੱਕੀ ਨਹੀਂ ਹੈ, ਸਾਰਾ ਸਾਰੀ ਸੰਗਤ ਨੂੰ ਵਰਤ ਗਈ। ਤੇ ਇਹ ਅਜ਼ਮਤ ਉਹਨਾਂ ਨੇ ਦੇਖੀ। ਇਹਨਾਂ ਚੀਜ਼ਾਂ ਦੇ ਨਾਲ ਜਿੱਦਾਂ ਵਿਸ਼ਵਾਸ ਤਾਂ ਬਣਿਆ ਹੀ ਹੋਇਆ ਸੀਗਾ ਕਰਮ ਸਿੰਘ ਦਾ ਵੀ ਆਪਣੇ ਪਿਤਾ ਦੇ ਕੋਲੋਂ ਸੁਣ ਸੁਣ ਕੇ, ਪਰ ਉਹਨਾਂ ਚੀਜ਼ਾਂ ਨੇ ਵਿਸ਼ਵਾਸ ਨੂੰ ਪੱਕਿਆਂ ਕਰ ਦਿੱਤਾ। ਫਿਰ ਨਾ ਉਹ ਆਪਣੇ ਮਿੱਤਰਾਂ ਦੇ ਨਾਲ, ਇੱਕ ਉਹਦੇ ਦੋਸਤ ਦਾ ਨਾਂ ਸੀਗਾ ਪ੍ਰੀਤਮ ਸਿੰਘ ਤੇ ਇੱਕ ਸੀਗਾ ਬੇਅੰਤ ਸਿੰਘ, ਇਹ ਤਿੰਨੇ ਜਾਣੇ ਨਾ ਜਲੰਧਰ ਨੂੰ ਚੱਲੇ। ਜਲੰਧਰ ਨੂੰ ਜਾਂਦਿਆਂ ਜਾਂਦਿਆਂ ਰਾਸਤੇ ਵਿੱਚ ਨਾ ਗੱਲਾਂ ਕਰਦੇ ਆਉਂਦੇ ਆ, ਮਹਾਰਾਜ ਦੀ ਉਸਤਤ ਕਰਦੇ ਆ ਤੇ ਨਾਲੇ ਕਹਿੰਦੇ ਨਾ ਕਿ ਆਪਾਂ ਇੱਦਾਂ ਕਰਾਂਗੇ, ਮਜ਼ਾਰੇ ਵਿੱਚ ਦੀ ਤਾਂ ਲੰਘਣਾ ਹੀ ਆ, ਆਪਾਂ ਪਾਤਸ਼ਾਹ ਦੇ ਦਰਸ਼ਨ ਵੀ ਕਰ ਜਾਵਾਂਗੇ। ਤੇ ਜਿਹੜਾ ਪ੍ਰੀਤਮ ਸਿੰਘ, ਬਾਬੂ ਪ੍ਰੀਤਮ ਸਿੰਘ ਸੀ ਉਹਨਾਂ ਦਾ ਨਾਂ, ਉਹ ਸਿਰ ਤੋਂ ਮੋਨੇ ਸੀਗੇ। ਉਹ ਰਸਤੇ ਵਿੱਚ ਨਾ ਆਪਣੇ ਨੇ ਨਾਲ ਦੇ ਇਹਨਾਂ ਨੂੰ ਦੋਨਾਂ ਨੂੰ, ਕਰਮ ਸਿੰਘ ਉਹਨਾਂ ਨੂੰ ਤਾਂ ਕਹਿੰਦੇ ਆਉਂਦੇ ਆ, ਕਹਿੰਦੇ ਕਿ ਜਿਹੜੇ ਨਾ ਕੇਸ ਤੁਸੀਂ ਆਪਣੇ ਸਿਰ ਦੇ ਉੱਪਰ ਕਿੰਨੇ ਵਾਲ ਰੱਖੇ ਹੋ ਆ, ਕਿੰਨਾ ਭਾਰ ਪਾਇਆ, ਵੀ ਕੇਸ ਮੁਨਾ ਕੇ ਰੱਖਣੇ ਚਾਹੀਦੇ ਆ, ਦਾੜ੍ਹੀ ਕਟਾ ਕੇ ਰੱਖਣੀ ਚਾਹੀਦੀ ਆ, ਸ਼ੌਕੀਨ ਬਣ ਕੇ ਰਹਿਣਾ ਚਾਹੀਦਾ, ਸੋਹਣਾ ਬੰਦਾ ਲੱਗਦਾ ਜੇ ਵਾਲ ਕੱਟੇ ਹੋਣ ਤਾਂ, ਆਪਣਾ ਆਪ ਸੋਹਣੀ ਤਰ੍ਹਾਂ ਸਵਾਰ ਕੇ ਰੱਖਿਆ ਹੋਵੇ ਤਾਂ।
ਗੱਲਾਂ ਰਸਤੇ 'ਚ ਕਰਦੇ ਆਏ ਤਾਂ ਇਹ ਉਹਨਾਂ ਨੂੰ ਯਾਦ ਵੀ ਨਹੀਂ ਸੀਗਾ ਕਿ ਜਦੋਂ ਪਾਤਸ਼ਾਹ ਦੇ ਹਾਜ਼ਰ ਸਨਮੁਖਾਂ ਪੇਸ਼ ਹੋਵਾਂਗੇ। ਤਾਂ ਉਹ ਮਹਾਰਾਜ ਦੇ ਮਜ਼ਾਰੇ ਜਦੋਂ ਆਏ ਤੇ ਪਾਤਸ਼ਾਹ ਆਪਣੇ ਘਰ ਬੈਠੇ ਸੀਗੇ, ਉਹਨਾਂ ਨੇ ਮਹਾਰਾਜ ਦੇ ਮੱਥਾ ਟੇਕਿਆ। ਮਹਾਰਾਜ ਨੇ ਨਾ ਪ੍ਰੀਤਮ ਸਿੰਘ ਨੂੰ ਤਾਂ ਪਹਿਲੇ ਬਾਹਰ ਕਹਿ ਦਿੱਤਾ, ਕਹਿੰਦੇ ਨੱਠ ਜਾ ਇੱਥੋਂ, ਇੱਥੇ ਰੋਡਿਆਂ ਦਾ ਕੋਈ ਕੰਮ ਨਹੀਂ ਹੈ, ਕਿਉਂਕਿ ਰਸਤੇ 'ਚ ਕਹਿੰਦਾ ਹੁੰਦਾ ਸੀ ਨਾ ਕਿ ਰੋਡੇ ਬੰਦੇ ਸੋਹਣੇ ਲੱਗਦੇ ਆ। ਤੇ ਬੇਅੰਤ ਨੂੰ ਤੇ ਕਰਮ ਸਿੰਘ ਨੂੰ ਮਹਾਰਾਜ ਨੇ ਆਪਣੇ ਕੋਲ ਬਿਠਾ ਲਿਆ ਤੇ ਬਿਠਾਲ ਕੇ ਬਹੁਤ ਪਿਆਰ ਦੇ ਨਾਲ ਉਹਨਾਂ ਨੂੰ ਕਹਿੰਦੇ ਕਹਿੰਦੇ ਕਿ ਕਿਸੇ ਦੇ ਮਗਰ ਨਹੀਂ ਲੱਗੀਦਾ, ਕਿਸੇ ਦਾ ਆਖਾ ਨਹੀਂ ਮੰਨੀਦਾ, ਆਪਣੇ ਕੇਸ ਸੰਭਾਲ ਕੇ ਰੱਖੀਦੇ ਆ ਤੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਨਾ ਜਪਜੀ ਸਾਹਿਬ ਦਾ ਪਾਠ ਵੀ ਕਰੀਦਾ। ਫਿਰ ਇਸ ਚੀਜ਼ ਨੇ ਵੀ ਉਹਨਾਂ ਨੂੰ ਵਿਸ਼ਵਾਸ ਦਿੱਤਾ, ਉਹਨਾਂ ਦੇ ਮਨ ਨੂੰ ਲੱਗਿਆ ਕਿ ਦੇਖੋ ਮਹਾਰਾਜ ਨੇ ਜਿਹੜੀਆਂ ਅਸੀਂ ਆਪਸ ਵਿੱਚ ਹੀ ਗੱਲਾਂ ਕਰਦੇ ਸੀਗੇ ਉਹ ਵੀ ਮਤਲਬ ਮਹਾਰਾਜ ਨੂੰ ਪਤਾ ਸੀਗੀਆਂ। ਤੇ ਫਿਰ ਜਲੰਧਰ ਚਲੇ ਗਿਆ। ਉਸ ਤੋਂ ਬਾਅਦ ਥੋੜ੍ਹੇ ਕੁ ਦਿਨਾਂ ਬਾਅਦ ਜਦੋਂ ਫਿਰ ਉਹਨਾਂ ਦਾ ਦਿਲ ਕਰਨ ਲੱਗ ਪਿਆ ਸਰਦਾਰ ਕਰਮ ਸਿੰਘ ਉਹਨਾਂ ਦਾ ਕਿ ਮੈਂ ਮਹਾਰਾਜ ਦੇ ਦਰਸ਼ਨਾਂ ਨੂੰ ਫੇਰ ਆਵਾਂ, ਤੇ ਉਹ ਆਏ ਪਾਤਸ਼ਾਹ ਦੇ ਦਰਸ਼ਨਾਂ ਨੂੰ। ਇਸ ਵਾਰ ਉਹਨਾਂ ਦੇ ਨਾਲ ਇੱਕ ਸਾਧੂ ਸਿੰਘ ਨਾਂ ਦਾ ਹੋਰ ਬੰਦਾ ਸੀਗਾ, ਇੱਕ ਬੇਅੰਤ ਸਿੰਘ ਸੀਗੇ, ਇੱਕ ਸਰਦਾਰ ਕਰਮ ਸਿੰਘ ਸੀਗੇ। ਇਹ ਤਿੰਨੇ ਜਾਣੇ ਜਦੋਂ ਆਏ ਨਾ ਮਜ਼ਾਰੇ ਕਿਸੇ ਦੇ ਖੇਤਾਂ ਵਿੱਚ ਹੀ ਲੰਘਣ ਲੱਗੇ ਤਾਂ ਉਹਨਾਂ ਨੇ ਉਹਨਾਂ ਨੂੰ ਫੜ ਲਿਆ, ਮਤਲਬ ਕਹਿੰਦੇ ਕਿ ਤੁਸੀਂ ਸਾਡੇ ਖੇਤਾਂ ਵਿੱਚ ਹੀ ਨਹੀਂ ਲੰਘ ਸਕਦੇ। ਉਹ ਕਹਿੰਦੇ ਕਿ ਅਸੀਂ ਤਾਂ ਮਹਾਰਾਜ ਦੇ ਦਰਸ਼ਨਾਂ ਨੂੰ ਚੱਲੇ ਹਾਂ, ਪਰ ਉਹ ਜਿਹੜੇ ਖੇਤਾਂ ਵਾਲਾ ਬੰਦਾ ਸੀ ਉਹ ਨਹੀਂ ਮੰਨਿਆ, ਉਹਨਾਂ ਦੀ ਹੱਥੋਂ ਪਾਈ ਜੇ ਹੋ ਪਿਆ ਇੱਕ ਦੂਜੇ ਦੇ ਨਾਲ, ਤੇ ਇਸ ਹੱਥੋਂ ਪਾਈ ਦੇ ਵਿੱਚ ਉਹਨਾਂ ਦੀ ਪੱਗ ਡਿੱਗ ਪਈ ਸਰਦਾਰ ਕਰਮ ਸਿੰਘ ਦੀ। ਤੇ ਮਹਾਰਾਜ ਨੇ ਉਹਨੇ ਆਪਣੇ ਮਨ ਦੇ ਵਿੱਚ ਸੋਚਿਆ ਸਰਦਾਰ ਕਰਮ ਸਿੰਘ ਨੇ ਕਿ ਦੇਖੋ ਮੈਂ ਤਾਂ ਮਹਾਰਾਜ ਦੇ ਦਰਸ਼ਨਾਂ ਨੂੰ ਆਇਆ ਸੀਗਾ, ਮੇਰੇ ਨਾਲ ਕਿਹੜਾ ਵਾਕਿਆ ਹੋ ਗਿਆ, ਹਨਾ। ਅੱਗੇ ਲੋਕ ਸਾਫੇ ਰੱਖਦੇ ਹੁੰਦੇ ਸੀ ਆਪਣੇ ਨਾਲ, ਪਰਨੇ ਰੱਖਦੇ ਹੁੰਦੇ ਸੀ। ਉਹਨੇ ਜਿਹੜਾ ਉਹ ਪਰਨਾ ਸੀਗਾ ਉਹ ਆਪਣੇ ਸਿਰ ਤੇ ਬੰਨ੍ਹ ਲਿਆ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆ ਗਿਆ। ਤੇ ਜਦੋਂ ਮਹਾਰਾਜ ਦੇ ਕੋਲ ਆਇਆ, ਮਹਾਰਾਜ ਨੂੰ ਤਾਂ ਪਹਿਲੇ ਪਤਾ ਸੀ ਸਾਰਾ ਕੁਛ ਕਿ ਇੱਦਾਂ ਇਹਨਾਂ ਦੇ ਨਾਲ ਵਾਕਿਆ ਹੋ ਗਿਆ, ਹਨਾ। ਮਹਾਰਾਜ ਨੇ ਉਹਨਾਂ ਨੂੰ ਅੰਦਰੋਂ ਨਾ ਦੋ ਰੁਪਏ ਕੱਢ ਕੇ ਦਿੱਤੇ, ਕਹਿੰਦੇ ਇਸ ਕਰਮ ਸਿਆਂ ਪੱਗ ਲੈ ਲਈ ਇਹਨਾਂ ਦੋ ਰੁਪਿਆਂ ਦੀ। ਕਹਿੰਦੇ ਹਾਂ ਉਹ ਭੋਲੇ ਆ ਬੰਦੇ, ਉਹ ਜਾਣਦੇ ਨਹੀਂ ਹੈ, ਉਹ ਉਹਨਾਂ ਨੂੰ ਪਤਾ ਨਹੀਂ ਹੈ ਕਿ ਇੱਥੇ ਤਾਂ ਮੇਰਾ ਮੇਰੇ ਰਾਹ ਨਿਕਲਦੇ ਆ, ਸੜਕਾਂ ਚੌੜੀਆਂ ਬਣਨਗੀਆਂ, ਰਸੋਖਾਨੇ ਤੋਂ ਮੇਰੇ ਘਰ ਨੂੰ ਸਿੱਧੀਆਂ ਮੋਟਰ ਕਾਰਾਂ ਆਇਆ ਕਰਨਗੀਆਂ, ਇਹ ਭੋਲੇ ਬੰਦੇ ਆ, ਇਹਨਾਂ ਨੂੰ ਪਤਾ ਨਹੀਂ ਹੈ। ਕਹਿੰਦੇ ਕਿ ਹਿਰਖ ਨਹੀਂ ਕਰੀਦਾ ਆਪਣੇ ਮਨ ਦੇ ਵਿੱਚ, ਗੁੱਸਾ ਨਹੀਂ ਕਰੀਦਾ, ਤੁਸੀਂ ਗੁੱਸਾ ਨਾ ਕਰੋ, ਤੇ ਜੋ ਆਪਣੇ ਆਪਣੇ ਕਰਮ ਹਰੇਕ ਬੰਦਾ ਕਰਦਾ, ਉਹ ਆਪਣੇ ਕਰਮ ਕਰਦੇ ਆ, ਤੁਸੀਂ ਆਪਣੇ ਕਰਮ ਕਰਨੇ ਆ। ਤੇ ਇਹੋ ਜਿਹੜੀ ਇਹ ਜਿਹੜੀ ਚੀਜ਼ ਹੈ ਨਾ ਉਹ ਰਾਹ ਵਾਲੀ ਹੈ। ਇਹ ਪਹਿਲਾਂ ਵੀ ਪਹਿਲਾਂ ਨਿਕਲ ਆਇਆ ਰਾਹ, ਉਹ ਤੋਂ ਬਾਅਦ ਜਦੋਂ ਤੱਕ ਆਪਣੇ ਘਰ ਤੱਕ ਰਸਤਾ ਆਇਆ। ਇਹ ਜਿਹੜੀ ਸਾਖੀ ਆ ਇਹ ਤੁਹਾਨੂੰ ਮੈਂ ਫੇਰ ਸੁਣਾਉਂਗੀ, ਇਹ ਬਹੁਤ ਵੱਡੀ ਆ। ਮੈਂ ਜਾਣੀ ਕਿ ਕਹਿੰਦੀ ਆ ਕਿ ਜਿਹੜੇ ਪਹਿਲਾਂ ਦੇ ਪੁਰਖੇ ਸੀ ਉਹਨਾਂ ਨੇ ਪਹਿਲੇ ਵਚਨ ਦੇ ਕੇ ਆ ਜਿਹੜਾ ਰਾਹ ਖੁੱਲ੍ਹਣ ਵਾਲਾ ਆ, ਇਹ ਅਸੀਂ ਆਪਣੀਆਂ ਅੱਖਾਂ ਦੇ ਨਾਲ ਇਹ ਸਾਡੇ ਵੇਲਿਆਂ ਦੇ ਵਿੱਚ ਖੁੱਲ੍ਹਿਆ ਰਸਤਾ ਪੂਰਾ। ਮਾ ਸੜਕ ਤਾਂ ਪਹਿਲਾਂ ਨਿਕਲ ਗਈ ਸੀ, ਪਰ ਉਹ ਤੋਂ ਬਾਅਦ ਅੱਗੇ ਆਪਣੇ ਘਰ ਤੱਕ ਆਉਣ ਦਾ ਜਿਹੜਾ ਰਸਤਾ ਸੀ ਨਾ ਉਹ ਇੱਕ ਅਲੱਗ ਅਜੀਬ ਜਿਹੀ ਹੈਗੀ ਹੈ ਦਾਸਤਾਨ, ਤੇ ਉਹ ਤੁਹਾਨੂੰ ਫਿਰ ਸੁਣਾਵਾਂਗੀ। ਅੱਜ ਇੰਨਾ ਹੀ। ਕੀਤੀਆਂ ਗਲਤੀਆਂ ਦੀ, ਜਿਹੜੀ ਮੇਰੇ ਕੋਲ ਬੋਲਦਿਆਂ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋ ਗਈ ਹੋਵੇ ਤਾਂ ਸੰਗਤ ਖਿਮਾ ਕਰ ਦੇਵੇ ਮੈਨੂੰ। ਸੰਗਤ ਬਖਸ਼ਣ ਯੋਗ ਹੈ, ਅਸੀਂ ਤਾਂ ਭੁੱਲਣਹਾਰ ਹਾਂ, ਸਾਡੀਆਂ ਗਲਤੀਆਂ ਨੂੰ ਮਾਫ ਕਰ ਦਿਓ। ਅੱਗੇ ਤੋਂ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇ, ਆਪ ਸਭ ਬੇਨਤੀ ਕਰਿਓ ਪਾਤਸ਼ਾਹ ਦੇ ਅੱਗੇ ਤੇ ਸਾਨੂੰ ਅਸੀਸਾਂ ਦਿਓ ਕਿ ਅਸੀਂ ਆਪਣੇ ਕਾਰਜ ਨੂੰ ਪੂਰਾ ਕਰ ਸਕੀਏ। ਬਹੁਤ ਮਿਹਰਬਾਨੀ। ਜੈ ਰਾਜਾ ਸਾਹਿਬ ਜੀ।